ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਸਥਾਨ ਬਣੇ ਹੋਏ ਆ, ਉੱਥੇ ਸਿੱਖ ਸੰਗਤਾਂ ਅਰਦਾਸ ਬੇਨਤੀ ਕਰਦੀਆਂ ਨੇ। ਅਰਦਾਸ ਬੇਨਤੀ ਦੀ ਸਮਾਪਤੀ ਤੋਂ ਬਾਅਦ "ਰਾਜ ਕਰੇਗਾ ਖਾਲਸਾ", ਇਹ ਦੋਹਰਾ ਜ਼ਰੂਰ ਪੜ੍ਹਿਆ ਜਾਂਦਾ ਹੈ ਸਾਧ ਸੰਗਤ ਜੀ। ਤੇ 100 ਸਾਖੀ ਦੇ ਵਿੱਚ ਕੁਝ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਦਰਜ ਹਨ ਜੀ। ਕੁਝ ਲੋਕ ਆ ਜਿਹੜੇ ਇਹ ਗ੍ਰੰਥ ਨੂੰ ਕਹਿ ਦਿੰਦੇ ਆ ਕਿ ਇਹ ਮਿੱਥ ਆ, ਇਹ ਸੱਚ ਨਹੀਂ ਹੈ। ਪਰ ਸ਼ਾਇਦ ਆਪ ਜੀ ਨੂੰ ਪਤਾ ਹੋਵੇ ਕਿ ਜਦੋਂ ਗੋਰਿਆਂ ਦੀ ਸਰਕਾਰ ਨੂੰ, ਅੰਗਰੇਜ਼ਾਂ ਨੂੰ ਪਤਾ ਲੱਗਾ ਸੀ ਕਿ ਇਸ ਗ੍ਰੰਥ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੁਝ ਬਚਨ ਹਨ ਜਿਹੜੇ ਸੱਚੇ ਹੋਏ ਨੇ, ਕੁਝ ਘਟਨਾਵਾਂ ਸੱਚੀਆਂ ਹੋਈਆਂ ਨੇ, ਉਦੋਂ ਉਹਨਾਂ ਨੇ ਪੜ੍ਹਨ ਤੇ ਪਾਬੰਦੀ ਵੀ ਲਾ ਦਿੱਤੀ ਸੀ ਤੇ ਆਪ ਵੀ ਇਹ ਗ੍ਰੰਥ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਰਕੇ ਪੜ੍ਹਿਆ ਸੀ ਤੇ ਇਹਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਆਓ ਜੀ, ਅੱਜ ਆਪਾਂ ਉਹਨਾਂ ਘਟਨਾਵਾਂ ਦਾ ਜ਼ਿਕਰ ਕਰਦੇ ਹਾਂ ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਹੀਆਂ ਤੇ ਸੱਚੀਆਂ ਹੋਈਆਂ। ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕਰਦੇ ਆ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ ਤੇ ਉਹਦਾ ਰਾਜ ਮਹਾਰਾਜ ਜੀ ਕਿਵੇਂ ਮੁੱਕੇਗਾ? ਔਰੰਗਜ਼ੇਬ ਦਾ ਰਾਜ ਬਹੁਤ ਵੱਡਾ, ਮੁਗਲਾਂ ਦਾ ਰਾਜ ਕਿਵੇਂ ਖਤਮ ਹੋਵੇਗਾ? ਤੇ ਮਹਾਰਾਜ ਨੇ ਆਖਿਆ ਸੀ, ਕਾਬਲ ਤੋਂ ਇੱਕ ਦਿਨ ਕੀ ਹੋਵੇਗਾ, ਇੱਕ ਕੁੱਤਾ ਭਾਵ ਅਬਦਾਲੀ ਆਵੇ ਤੇ ਦਿੱਲੀ ਦਾ ਸਾਰਾ ਰਾਜ ਭਾਗ ਜਿਹੜਾ ਮਿੱਟੀ 'ਚ ਮਿਲਾ ਦੇਵੇਗਾ। ਤੇ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ, ਉਹ ਵੀ ਖਤਮ ਹੋ ਜਾਵੇਗਾ। ਤੇ ਮਹਾਰਾਜ ਨੇ ਆਖਿਆ ਸੀ, ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ। ਅੱਗੇ ਮਹਾਰਾਜ ਨੇ ਆਖਿਆ ਕਿ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ, ਸਿੱਖਾਂ ਦਾ ਰਾਜ ਭਾਗ ਫਿਰ ਚਲਿਆ ਜਾਵੇਗਾ। ਤੇ ਅਸੀਂ ਸਾਰੇ ਜਾਣਦੇ ਹਾਂ, ਇਹ ਉਹ ਘਟਨਾਵਾਂ ਦਾ ਮੈਂ ਜ਼ਿਕਰ ਕੀਤਾ ਹੈ ਸਾਧ ਸੰਗਤ ਜੀ, ਜਿਹੜੀਆਂ ਵਾਪਰ ਚੁੱਕੀਆਂ ਨੇ। ਗੋਰੇ ਆਏ, ਆਏ ਤਾਂ ਵਪਾਰ ਕਰਨ ਸੀ ਈਸਟ ਇੰਡੀਆ ਕੰਪਨੀ ਦੇ ਰਾਹੀਂ, ਹੌਲੀ ਹੌਲੀ ਉਹਨਾਂ ਨੇ ਕਬਜ਼ਾ ਕਰ ਲਿਆ। ਤੇ ਜਦੋਂ ਗੋਰਿਆਂ ਨੇ ਇੱਥੇ ਕਬਜ਼ਾ ਕੀਤਾ ਸਾਧ ਸੰਗਤ ਜੀ, ਉਦੋਂ ਉਹਨਾਂ ਨੂੰ ਪਤਾ ਲੱਗਾ ਕਿ ਪਾਵਨ ਗ੍ਰੰਥ ਆ ਜਿਹੜਾ 100 ਸਾਖੀ, ਇਹਦੀਆਂ ਪੋਥੀਆਂ ਇਕੱਠੀਆਂ ਕਰਕੇ ਉਹਨਾਂ ਨੇ ਸਾੜ ਦਿੱਤੀਆਂ ਸੀ, ਬੇਅਦਬੀ ਕੀਤੀ ਸੀ। ਇਹਦਾ ਕਾਰਨ ਕੀ ਹੋਵੇਗਾ? ਤਾਂ ਕਿ ਸਿੱਖ ਇਹਨੂੰ ਪੜ੍ਹ ਨਾ ਲੈਣ ਕਿਤੇ, ਇਹਨਾਂ ਪੋਥੀਆਂ ਨੂੰ ਪੜ੍ਹ ਕੇ ਜਾਗਰੂਕ ਨਾ ਹੋ ਜਾਣ। 100 ਸਾਖੀ ਵਿੱਚ ਮਹਾਰਾਜ ਦੇ ਵੀ ਬਚਨ ਲਿਖੇ ਆ, ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇਂ। ਤੇ ਅੱਗੇ ਪਾਤਸ਼ਾਹ ਜੀ ਬਚਨ ਕਰਦੇ ਆ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇਂ ਆਨ। ਇਹ ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇਂ ਆਨ। ਸਾਧ ਸੰਗਤ ਜੀ, ਅੱਗੇ ਗੁਰਦੇਵ ਜੀ ਫਰਮਾਉਂਦੇ ਆ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ। ਤਬੇ ਮਾਝਾ ਮਾਲਵਾ ਦੁਆਬਾ, ਦੁਖੀ ਹੋਵੇ ਸਭ ਗ੍ਰਾਮ। ਸਾਧ ਸੰਗਤ ਜੀ, ਭਾਵ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਇੱਥੇ ਜਦੋਂ ਰਾਜ ਹੋਵੇਗਾ, ਇੱਕ ਰੰਡੀ ਦਾ ਰਾਜ ਹੋਵੇਗਾ। ਇਹ ਰਾਜ ਕਿਸੇ ਸਮੇਂ ਰਿਹਾ ਵੀ ਆ। ਇਹ ਭਵਿੱਖਬਾਣੀਆਂ ਉਹ ਨੇ ਜਿਹੜੀਆਂ ਸੱਚੀਆਂ ਹੋ ਚੁੱਕੀਆਂ ਨੇ। ਇੰਦਰਾ ਗਾਂਧੀ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਵਿਧਵਾ ਔਰਤ ਸੀ ਇੱਕ, ਉਹਨੇ ਰਾਜ ਕੀਤਾ। ਉਹਦੇ ਬਾਰੇ ਮਹਾਰਾਜ ਨੇ ਆਖਿਆ ਕਿ ਰਾਜ ਦੇ ਵਿੱਚ ਉਹਦੇ ਫੌਜਾਂ ਹਰਿਮੰਦਰ ਸਾਹਿਬ ਚੜ੍ਹ ਕੇ ਆਉਣਗੀਆਂ। ਉਹ ਹੋਇਆ। ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ, ਪਰ ਖਾਲਸਾ ਦਾ ਡਟ ਕੇ ਮੁਕਾਬਲਾ ਕਰੇਗਾ। ਬਿਪਤਾ ਵਿਰੁੱਧ ਉਹ ਲੜਨਗੇ। ਮਾਝਾ ਕੀ, ਮਾਲਵਾ ਕੀ, ਦੁਆਬਾ ਕੀ, ਅਜੋਕੇ ਪੰਜਾਬ ਦਾ ਸਾਰਾ ਹਿੱਸਾ, ਬਹੁਤ ਜ਼ਿਆਦਾ ਸਾਰਾ ਪੰਜਾਬ ਹੀ ਦੁਖੀ ਹੋਵੇਗਾ। 1984 ਦੇ ਹਮਲੇ ਦਾ ਦੁੱਖ ਸਾਰਾ ਪੰਜਾਬ ਨੇ ਝੱਲਿਆ। ਉਹਨੂੰ ਅੱਜ ਵੀ ਆਪਣੇ ਅੰਦਰ ਦਰਦ ਆ ਸਿੱਖਾਂ ਦੇ, ਕਿ ਸਿੱਖਾਂ ਦਾ ਦਹਿਲਾ ਸ੍ਰੀ ਹਰਿਮੰਦਰ ਸਾਹਿਬ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਉੱਥੇ ਉਹਨਾਂ ਦਿਲ ਤੇ ਹਮਲਾ ਕੀਤਾ। ਇਸ ਤਰ੍ਹਾਂ ਸਾਧ ਸੰਗਤ ਜੀ, ਸੰਤ ਮਹਾਂਪੁਰਖ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਵੀ ਜ਼ਿਕਰ ਕੀਤਾ ਹੈ ਸੌ ਸਾਖੀ ਵਿੱਚ, ਤਵੇ ਇੱਕ ਖਾਲਸਾ ਪ੍ਰਗਟ ਹੋਵੇ। ਤੇ ਇਹ ਵੀ ਲਿਖਿਆ ਹੈ ਭਵਿੱਖਬਾਣੀ ਵਿੱਚ, ਕਿਲ੍ਹਾ ਬਣਾਵੇ ਹਰਿਮੰਦਰ ਕੋ ਆਨ। ਇਹ ਖਾਲਸਾ ਪ੍ਰਗਟ ਹੋਵੇਗਾ ਜਿਹੜਾ ਹਰਿਮੰਦਰ ਸਾਹਿਬ ਨੂੰ ਆਪਣਾ ਕਿਲ੍ਹਾ ਬਣਾਵੇਗਾ। ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਸਾਧ ਸੰਗਤ ਜੀ, ਤੇ ਉਹ ਕਿਲ੍ਹਾ ਬਣਾ ਕੇ ਲੜੇਗਾ। ਖਾਲਸੇ ਦੇ ਬਿਪਤਾ ਦੇ ਵਿੱਚ ਉਹ ਸਾਥ ਦੇਵੇਗਾ। ਹੁਣ ਤੱਕ ਜੋ ਅਸੀਂ ਸਾਧ ਸੰਗਤ ਜੀ ਇਹ ਦੇਖਿਆ ਹੈ, ਮਹਾਰਾਜ ਦੀ ਇੱਕ ਇੱਕ ਭਵਿੱਖਬਾਣੀ ਸੌ ਸਾਖੀ ਵਿੱਚ ਲਿਖੀ ਸੱਚ ਹੋਈ ਆ। ਸੋ ਇਹ ਤਾਂ ਉਹ ਭਵਿੱਖਬਾਣੀਆਂ ਨੇ ਜਿਹੜੀਆਂ ਹੋ ਚੁੱਕੀਆਂ ਨੇ, ਪਰ ਆਉਣ ਵਾਲੇ ਸਮੇਂ ਵਿੱਚ ਜੋ ਵਾਪਰਨ ਵਾਲਾ ਹੈ ਉਹ ਸੁਣ ਕੇ ਆਪ ਜੀ ਨੂੰ ਬੜੀ ਹੈਰਾਨੀ ਹੋਵੇਗੀ ਸਾਧ ਸੰਗਤ ਜੀ, ਕਿਉਂਕਿ ਸੌ ਸਾਖੀ ਵਿੱਚ ਲਿਖਿਆ, ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਜੁੱਧ ਮੋਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਸਾਧ ਸੰਗਤ ਜੀ, 17 ਕਰੋੜ ਬਚੇਗਾ, 70 ਕਰੋੜ ਜਿਹੜਾ ਖਤਮ ਹੋ ਜਾਵੇਗਾ। ਤੇ ਅੱਗੇ ਉਹਦੇ ਵਿੱਚ ਲਿਖਿਆ ਹੈ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ। ਸਾਧ ਸੰਗਤ ਜੀ, ਤਬੈ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਪਾਵੇ। ਤੇ ਬਹੁਤ ਸੁੰਦਰ ਬਚਨ ਆ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭੇ ਖਾਵੇ। ਤਬੀ ਕਲਯੁਗ ਮੇਂ ਸਤਯੁਗ ਹੰਸੀ ਆਨ। ਤੇ ਇਹ ਜਿਹੜੇ ਬਚਨ ਕੀਤੇ ਆ, ਜਦੋਂ ਖਾਲਸਾ ਆਪਣੇ ਹੱਕਾਂ ਲਈ ਆਪਣਾ ਰਾਜ ਭਾਗ ਮੰਗੇਗਾ, ਉਦੋਂ ਸਰਕਾਰਾਂ ਦੁਖੀ ਹੋਣਗੀਆਂ। ਰਾਜ ਭਾਗ ਲਈ ਜੱਦੋ-ਜਹਿਦ ਜਦੋਂ ਹੋਵੇਗੀ, ਉਦੋਂ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ। ਕੁਝ ਦੇਸ਼ ਮਿਲ ਜਾਣਗੇ, 70 ਕਰੋੜ ਚੋਂ 17 ਕਰੋੜ ਲੋਕ ਬਚ ਪਾਉਣਗੇ। ਘੋਰ ਯੁੱਧ ਹੋਵੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਇਹ ਜੰਗਾਂ ਯੁੱਧ, ਇਹਦਾ ਨਾਮ ਹੀ ਆਪਾਂ ਵੇਖਦੇ ਹਾਂ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਭਾਈ ਇਹਦਾ ਨਾਮ ਹੀ ਨਾ ਲਓ, ਇਤਨਾ ਨੁਕਸਾਨ ਹੋ ਜਾਂਦਾ ਕਿ ਉਹ ਦੱਸਿਆ ਹੀ ਨਹੀਂ ਜਾ ਸਕਦਾ ਸ਼ਬਦਾਂ ਵਿੱਚ। ਇਹ ਤਾਂ ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਇਹ ਤਾਂ ਜਿਨ੍ਹਾਂ ਨਾਲ ਹੋਈ ਆ ਉਹ ਜਾਣਦੇ ਆ।
ਤਾਂ ਉਹ ਭਵਿੱਖ ਵਾਕ ਆ ਕਿ ਘੋਰ ਯੁੱਧ ਮਚੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਇਸ ਤੋਂ ਬਾਅਦ ਦਿੱਲੀ ਦੇ ਤਖਤ ਤੇ ਖਾਲਸੇ ਦਾ ਰਾਜ ਹੋ ਜਾਵੇਗਾ ਤੇ ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ, ਸਾਰੇ ਰੱਜ ਕੇ ਖਾਣਗੇ। ਕਲਯੁਗ ਵਿੱਚ ਵੀ ਸਤਯੁਗ ਵਾਲਾ ਮਾਹੌਲ ਬਣ ਜਾਵੇਗਾ। ਤੇ ਸਾਧ ਸੰਗਤ ਜੀ, 100 ਸਾਖੀ ਦੇ ਵਿੱਚ ਵੀ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14,000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਨੇ। ਜਿਨ੍ਹਾਂ ਨੇ 100 ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਪੜ੍ਹਿਆ, ਬਹੁਤ ਚੰਗੀ ਤਰ੍ਹਾਂ ਉਹਨਾਂ ਨੇ ਜਾਂਚਿਆ ਹੈ, ਸਾਧ ਸੰਗਤ ਜੀ, ਖੋਜ ਕੀਤੀ ਆ, ਉਹ ਦੱਸਦੇ ਆ ਕਿ 100 ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਤਮ ਹੋਣ ਦਾ ਸਾਲ ਇਸ ਤਰ੍ਹਾਂ ਲਿਖਿਆ ਸੀ 100 ਸਾਖੀ ਵਿੱਚ: ਸੁਨ ਲੱਲਾ ਤਿਰਿਆ ਪੰਚਵੈ ਊਨ ਸੱਸਾ ਪੰਚਾਸ, ਸੰਬਤ ਬਿਤਾਵੈ ਖਾਲਸਾ ਮਾਲਕ ਹੋਏ ਖਿਸ ਜਾਸ। ਇਹਦੇ ਅਰਥ ਕੀ ਆ? ਸੁਨ ਦਸਵਾਂ ਦਵਾਰ, 1000 ਬੱਤੀ ਦੀ ਰੋਸ਼ਨੀ ਹੈ ਤੇ ਇੱਕ ਦੇ ਨਾਲ 3 ਤੇ 5 ਆਪਾਂ ਜੋੜ ਦਈਏ 8, 50 ਵਿੱਚੋਂ ਇੱਕ ਘੱਟ ਕਰ ਦੋ 49। ਮਹਾਰਾਜਾ ਦਲੀਪ ਸਿੰਘ ਦੀ ਗ੍ਰਿਫਤਾਰੀ ਕਦੋਂ ਹੋਈ? 1849 ਵਿੱਚ। ਉਦੋਂ ਬਾਅਦ ਹੀ ਖਾਲਸੇ ਦਾ ਰਾਜ ਖਤਮ ਹੋਇਆ। ਸਾਧ ਸੰਗਤ ਜੀ, ਇਸ ਤਰ੍ਹਾਂ ਬੜੀ ਡੂੰਘਿਆਈ ਦੇ ਵਿੱਚ ਜਦੋਂ ਆਪਾਂ ਇਹਨੂੰ ਪੜ੍ਹਦੇ ਹਾਂ ਤੇ ਮਹਾਰਾਜ ਦੇ ਬਚਨ ਆ, 96 ਕਰੋੜ ਖਾਲਸਾ ਹੋਣਾ, 96 ਕਰੋੜ। ਤੇ ਇਹ ਤਾਂ ਗੁਰਦੁਆਰਾ ਮਾਲ ਟੇਕਰੀ ਸਾਹਿਬ, ਜਦੋਂ ਆਪਾਂ ਹਜੂਰ ਸਾਹਿਬ ਜਾਂਦੇ ਹਾਂ, ਉਹ ਵੀ ਇਹ ਸਥਾਨ ਪ੍ਰਗਟ ਆ ਜਿੱਥੇ ਮਹਾਰਾਜ ਨੇ ਆਖਿਆ ਜਦੋਂ 96 ਕਰੋੜ ਖਾਲਸਾ ਹੋਵੇਗਾ, ਇੱਥੇ ਆ ਕੇ ਦੱਬਿਆ ਹੋਇਆ ਖਜ਼ਾਨਾ ਉਦੋਂ ਉਹਨਾਂ ਨੂੰ ਮਿਲੇਗਾ। ਤੇ ਦੁਨੀਆ ਤੇ ਫਿਰ ਰਾਜ ਕਾਇਮ ਕਿਹਦਾ ਹੋਵੇਗਾ? ਖਾਲਸੇ ਦਾ। ਹੁਣ ਕੁਝ ਲੋਕ ਭਾਵੇਂ ਸੋਚਦੇ ਆ ਮੁੱਠੀ ਭਰ ਸਿੰਘ ਆ, 2% ਵਾਲੇ ਕਹਿ ਦਿੰਦੇ ਆ, ਇਹ ਦੁਨੀਆ ਤੇ ਰਾਜ ਕਿਵੇਂ ਕਰ ਸਕਦੇ ਆ? ਤਾਂ ਸਾਧ ਸੰਗਤ ਜੀ, ਮਹਾਰਾਜ ਚਾਹਵੇ ਤੇ ਕੀ ਨਹੀਂ ਹੋ ਸਕਦਾ। ਹਾਲਾਤ ਇਦਾਂ ਦੇ ਬਣ ਰਹੇ ਆ, ਦੁਨੀਆ ਦੇ ਮੰਨੇ ਪਰਮੰਨੇ ਜਿਹੜੇ ਡਿਫੈਂਸ ਆ, ਖੂਫੀਆ ਰਿਪੋਰਟਾਂ ਦੇ ਜਿਹੜੇ ਐਕਸਪਰਟ ਆ, ਉਹ ਵੀ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਅੱਜ। ਅਮਰੀਕਾ ਦੇ ਖੂਫੀਆ ਵਿਭਾਗ ਦੇ ਵਿੱਚ 52 ਸਾਲ ਦਾ ਕੰਮ ਕਰ ਚੁੱਕਿਆ ਇੱਕ ਬੰਦਾ ਬੌਬ ਆਰਥਰ, ਉਹਦਾ ਪਤਾ ਕੀ ਕਹਿਣਾ ਸਾਧ ਸੰਗਤ ਜੀ, ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਆਉਣ ਵਾਲੇ ਸਮੇਂ 'ਚ ਖਤਰਾ। ਇੱਕ ਜੰਗ ਹੋਵੇਗੀ, 20 ਕਰੋੜ ਲੋਕ ਜਿਹੜੇ ਆ ਮਾਰੇ ਜਾਣਗੇ ਉਹਦੇ ਵਿੱਚ। ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਇਹ ਬਰਬਾਦੀ ਨੂੰ ਰੋਕਣ ਦਾ ਹੱਲ ਪਤਾ ਉਹਨੇ ਕੀ ਦੱਸਿਆ? ਕਿ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜੀ, ਉਹਨਾਂ ਵਰਗਾ ਰਾਜ ਦੁਬਾਰਾ ਬਹਾਲ ਕਰਨਾ ਪਵੇਗਾ। ਤੇ ਉਹਨਾਂ ਨੇ ਦੱਸਿਆ ਖਾਲਸਾ ਰਾਜ ਹੀ ਇਹਦਾ ਹੱਲ ਆ। ਭਾਰਤ ਦੇ ਵੱਡੇ ਵੱਡੇ ਅਫਸਰ ਸਾਧ ਸੰਗਤ ਜੀ ਇਸ ਤਰ੍ਹਾਂ ਜਦੋਂ ਮੀਟਿੰਗਾਂ ਕਰਦੇ ਆ, ਉਹਦੇ ਵਿੱਚ ਖਾਲਸਾ ਰਾਜ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ।
ਤਾਂ ਸਾਨੂੰ ਭਾਈ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਗ੍ਰੰਥ, ਜਿਹੜਾ ਅੰਗਰੇਜ਼ਾਂ ਨੇ ਇਹਦੀ ਬਹੁਤ ਬੇਅਦਬੀ ਕੀਤੀ, ਇਹਨਾਂ ਨੂੰ ਆਪਦੇ ਕਬਜ਼ੇ 'ਚ ਕਰ ਲਿਆ ਕਿਤੇ ਸਿੱਖ ਪੜ੍ਹ ਨਾ ਲੈਣ। ਤੇ ਇਹਦੇ ਵਿੱਚ ਕੁਝ ਵਿਦਵਾਨ ਇਹ ਵੀ ਮੰਨਦੇ ਆ ਕਿ ਕੁਝ ਗੱਲਾਂ ਉਹਨਾਂ ਨੇ ਰਲਾ ਕੇ ਪੇਸ਼ ਕਰਤੀਆਂ, ਕਈਆਂ ਦਾ ਇਹ ਵੀ ਮੰਨਣਾ। ਪਰ ਜਿਹੜੇ ਵਿਦਵਾਨ ਆ ਉਹ ਜਾਣਦੇ ਆ ਕਿਹੜੀ ਚੀਜ਼ ਗੁਰੂ ਦੀ ਕਸੌਟੀ ਤੇ ਖਰੀ ਉਤਰਦੀ ਆ, ਕਿਹੜੀ ਨਹੀਂ, ਫਿਰ ਉਹੀ ਉਹ ਸੰਗਤ ਵਿੱਚ ਰੱਖਦੇ ਆ। ਪਰ ਜਿਤਨੀਆਂ ਵੀ ਭਵਿੱਖ ਬਾਣੀਆਂ ਹੋਈਆਂ ਨੇ ਸਾਧ ਸੰਗਤ ਜੀ, ਉਹ ਸਾਰੀਆਂ ਹੀ ਸੱਚ ਹੋਈਆਂ ਨੇ। ਅੱਜ ਦੇ ਜਿਹੜੇ ਹਾਲਾਤ ਬਣੇ ਪਏ ਆ, ਹਿੰਦੁਸਤਾਨ ਪਾਕਿਸਤਾਨ ਦੀ ਆਪਸੀ ਜਿਹੜੀ ਅਣਬਣ ਹੈ ਭਾਰਤ ਦੀ ਪਾਕਿਸਤਾਨ ਦੀ, ਉਹ ਕਿੱਥੋਂ ਤੱਕ ਜਾਵੇਗੀ ਤਾਂ ਮਾਲਕ ਹੀ ਜਾਣਦਾ। ਇਹਦੇ ਬਾਰੇ ਕੋਈ ਅੰਦਾਜ਼ੇ ਨਹੀਂ ਲਾਏ ਜਾ ਸਕਦੇ, ਇਹਦੇ ਬਾਰੇ ਆਪਣੇ ਵੱਲੋਂ ਕੋਈ ਦੱਸਿਆ ਨਹੀਂ ਜਾ ਸਕਦਾ। ਇਹ ਤਾਂ ਇਹਦੇ ਪਿੱਛੇ ਬਹੁਤ ਵੱਡੀ ਰਾਜਨੀਤੀ ਹੁੰਦੀ ਹੈ। ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਕਿ ਜਦੋਂ ਜਦੋਂ ਗੁਰੂਆਂ ਦੇ ਜਿਹੜੇ ਬਚਨ ਆ, ਧਰਮ ਦੀ ਹਾਨੀ ਹੁੰਦੀ ਆ, ਉਦੋਂ ਫਿਰ ਭਾਈ ਇਸ ਤਰ੍ਹਾਂ ਹੁੰਦਾ ਹੀ ਆ, ਉਦੋਂ ਉਦੋਂ ਅਵਤਾਰੀ ਪੁਰਖ ਵੀ ਆਉਂਦੇ ਆ। ਤਾਂ ਸਾਨੂੰ ਕੀ ਕਰਨਾ ਚਾਹੀਦਾ? ਇੱਕ ਤਾਂ ਲਹਿੰਦਾ ਪੰਜਾਬ ਹੋ ਗਿਆ ਚਾਹੇ ਚੜ੍ਹਦਾ ਪੰਜਾਬ, ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਮਾਲਕ ਅੱਗੇ। ਦੂਜੀ ਗੱਲ ਸਾਧ ਸੰਗਤ ਜੀ, ਵੱਧ ਤੋਂ ਵੱਧ ਨਾਮ ਜਪਣਾ ਹੈ, ਵੱਧ ਤੋਂ ਵੱਧ ਨਾਮ ਦਾ ਅਭਿਆਸ ਕਰਨਾ ਹੈ। ਗੁਰੂ ਮਹਾਰਾਜ ਅੱਗੇ ਹੀ ਬੇਨਤੀ ਕਰਨੀ ਹੈ, ਸਤਿਗੁਰੂ ਮਹਾਰਾਜ ਜੀ ਕਿਰਪਾ ਬਣਾਈ ਰੱਖਣੀ ਪੰਜਾਬ ਦੇ ਉੱਪਰ ਸਤਿਗੁਰੂ ਮਹਾਰਾਜ। ਤੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹ ਸਦਾ ਹੀ ਖਾਲਸੇ ਦੇ ਅੰਗ ਸੰਗ ਆ। ਤਾਂ ਇਹ 100 ਸਾਖੀ ਜਿਹੜਾ ਪਾਵਨ ਗ੍ਰੰਥ ਆ, ਉਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਬਾਰੇ ਸੰਕੇਤ ਦੇ ਦਿੰਦੀਆਂ ਨੇ। ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਆ ਕਿ ਜੇਕਰ ਸੰਸਾਰ ਵਿੱਚ ਤੀਜੀ ਜੰਗ ਲੱਗਦੀ ਆ ਤਾਂ ਦੁਨੀਆ ਦਾ 1/3 ਹਿੱਸਾ ਮਾਰਿਆ ਜਾਵੇਗਾ। ਇਹ ਜੰਗ ਦੀ ਜਿਹੜੀ ਸ਼ੁਰੂਆਤ ਆ, ਉਹਨਾਂ ਦੱਸਿਆ ਏਸ਼ੀਆ 'ਚ ਹੀ ਹੋਊਗੀ। ਹੁਣ ਆਪਾਂ ਕੀ ਕਰਨਾ? ਆਪਾਂ ਮਾਲਕ ਦਾ ਨਾਮ ਜਪਣਾ ਹੈ। ਹੋਣਾ ਜੋ ਹੋਣਾ ਹੀ ਆ ਸਾਧ ਸੰਗਤ ਜੀ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਜੇ ਆਪਾਂ ਕਹਿ ਦਿੰਦੇ ਆ ਨਾ, ਬਾਣੀ ਵਿੱਚ ਲਿਖਿਆ, ਇੱਕ ਸਾਹ ਮਿਲਿਆ ਨਾ ਵੱਧ ਆਉਣਾ ਨਾ ਘੱਟ ਆਉਣਾ, ਨਾ ਵੱਢਣ ਕਟਣ ਤਿਲ ਸਾਰ। ਇਸ ਕਰਕੇ ਭਾਈ ਜੋ ਹੋਣਾ ਹੋਈ ਜਾਣਾ, ਆਪਣਾ ਕੰਮ ਆ ਮਾਲਕ ਦਾ ਨਾਂ ਜਪਣਾ। ਆਓ ਭਾਈ ਆਪਾਂ ਸਤਿਗੁਰ ਅੱਗੇ ਬੇਨਤੀਆਂ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣੀ ਜੀ, ਮਿਹਰਾਂ ਕਰਨੀਆਂ। ਇਹ ਜੋ ਪੰਜਾਬ ਆ ਪਹਿਲਾਂ ਵੀ ਸੰਤਾਪ ਹੰਢਾ ਚੁੱਕਿਆ ਸਾਧ ਸੰਗਤ ਜੀ, ਇਹਨੂੰ ਛੋਟਾ ਕਰ ਦਿੱਤਾ ਗਿਆ, ਇਹਦੇ ਟੁਕੜੇ ਕਰ ਦਿੱਤੇ ਗਏ। ਬਹੁਤ ਸਮੇਂ ਤੋਂ ਹਰ ਕਿਸੇ ਦੀ ਇਹਦੇ ਉੱਪਰ ਅੱਖ ਰਹੀ ਆ, ਪਰ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਸੀ, ਗੁਰੂ ਦੀ ਕਿਰਪਾ ਨਾਲ ਵਸਦਾ ਹੈ ਤੇ ਵਸਦਾ ਰਹੇਗਾ। ਬਹੁਤ ਇਹਨੂੰ ਮਿਟਾਉਣ ਵਾਲੇ ਆਏ ਆ, ਪਰ ਜਦੋਂ ਤੱਕ ਅਸੀਂ ਸਿੱਖੀ ਸਿਧਾਂਤਾਂ ਦੀ ਪਾਲਣਾ ਕਰਾਂਗੇ, ਇੱਕ ਵੀ ਸਿੱਖ ਰਹੇਗਾ ਤੇ ਖਾਲਸਾ ਰਾਜ ਉਹ ਕਾਇਮ ਕਰ ਦੇਵੇਗਾ। ਪੜ੍ਹੋ ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ ਦਾ ਇਤਿਹਾਸ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।